ਵਿਆਹ ਵਾਲਾ ਮੁੰਡਾ ਕਿੱਥੇ ਬੈਠਾ?
ਉਹ ਵੇ ਬੈਠਾ ਸਾਹਮਣੇ।
ਉਹ ਵਿਆਹ ਵਾਲਾ ਮੁੰਡਾ ਜੀ, ਵਿਆਹ ਵਾਲਾ ਮੁੰਡਾ, ਚਾਅ ਵੇਖੋ ਕਿੰਨਾ ਵਿਆਹ ਵਾਲੇ ਮੁੰਡੇ ਨੂੰ। ਐਮ ਆਰ ਰਿਸੋਰਟ ਦੇ ਵਿੱਚ ਤੇ ਆ ਗਏ ਜੇ ਪਹਿਲੇ ਵਿਆਹ। ਦੋ ਕਾਰਡ ਹੀ ਹੁਣ, ਇੱਕ 'ਚ ਸਗਨ ਜੇ ਤੇ ਇੱਕ 'ਚ ਖਾਲੀ ਜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. Hope ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਤੁਸੀਂ ਹੁਣ ਕਹਿ ਰਹੇ ਹੋਗੇ ਕਿ ਸੋਚ ਰਹੇ ਹੋਗੇ ਕਿ ਜਾਂ ਇੰਨਾ ਖੁਸ਼ ਕਿਉਂ ਆ? ਖੁਸ਼ ਕਿਉਂ ਨਾ ਇਹ, ਕਿਉਂਕਿ ਅੱਜ ਸਾਨੂੰ ਹੈਗਾ ਆ ਜੀ ਵਿਆਹ ਤੇ ਮਸਾਂ ਕਿਤੇ ਸਾਨੂੰ ਆਇਆ ਵਿਆਹ ਸਾਡੇ ਯਾਰਾਂ ਦੋਸਤਾਂ ਦੇ। ਤੁਹਾਨੂੰ ਪਤਾ ਵਿਆਹ ਵੇਖਣ ਦਾ ਨਜ਼ਾਰਾ ਉਦੋਂ ਆਉਂਦਾ ਜਦੋਂ ਯਾਰਾਂ ਦੋਸਤਾਂ ਦਾ ਵਿਆਹ ਹੋਵੇ, ਤੇ ਲਵ ਦਾ ਵਿਆਹ ਹੈਗਾ ਵਾ, ਬਹੁਤ ਤੁਸੀਂ ਜਾਣਦੇ ਹੋਗੇ ਵੀਰ ਨੂੰ। ਤੇ ਰਾਤੀ ਵੀ ਯਾਰ ਉੱਥੇ ਹੀ ਬਹੁਤ ਖਰੋਦ ਪਾਈ, Jago ਕੱਢੀ, ਓਏ ਹੋਏ ਹੋਏ ਹੋਏ। ਰਾਤੀ ਸਾਨੂੰ ਸੌਂਦੇ ਸੌਂਦੇ 1 ਵੱਜ ਗਿਆ ਮੇਰੇ ਖਿਆਲ ਨਾਲ, ਇੰਨਾ ਟਾਈਮ ਹੋ ਗਿਆ ਸਾਨੂੰ ਸੌਂਦੇ ਸੌਂਦੇ। ਤੇ ਹੁਣ ਅਸੀਂ ਚੱਲੇ ਆ ਜੀ ਵਿਆਹ ਵਾਲੇ ਮੁੰਡੇ ਦੇ ਘਰੇ, ਉਹਨੂੰ ਬੰਨ੍ਹਣੀ ਆ ਪੱਗ। ਕੱਲ੍ਹ ਸੀ ਸਗਨ ਤੇ ਅੱਜ ਆ ਜੀ ਬਰਾਤ TR ਵਿਲੇ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆ ਜੀ ਉਹਦੇ ਹੁਣ ਪੱਗ ਬੰਨ੍ਹਣ। ਚਲੋ ਅੱਗੇ ਤੁਹਾਨੂੰ ਮਿਲਦੇ ਆ ਤੇ ਨਾਲੇ ਤੁਹਾਨੂੰ ਵਿਖਾਉਂਦੇ ਆ। ਤੇ ਪਿਛਲੇ ਵਲੋਗ ਜਿਹਨੇ ਨਹੀਂ ਵੇਖੇ ਉਹ ਵੀ ਜਾ ਕੇ ਜ਼ਰੂਰ ਵੇਖਿਓ, ਤੇ ਜਿਹਨੇ ਵੇਖ ਲਏ ਆ ਤੁਹਾਨੂੰ ਵੇਖ ਕੇ ਮਜ਼ਾ ਆਇਆ ਹੈਗਾ। ਤੇ ਹਜੇ ਵੀ ਉਹ ਤਿੰਨ ਚਾਰ ਵਲੋਗ ਪਏ ਆ, ਉਹ ਆਹ ਵਲੋਗ ਤੋਂ ਅਸੀਂ ਬਾਅਦ ਕੰਟੀਨਿਊ ਕਰਾਂਗੇ। ਪਹਿਲਾਂ ਤੁਸੀਂ Jago ਵਾਲੇ ਹੁਣ ਜਾ ਕੇ ਸ਼ਾਟ ਵੇਖੋ, Jago ਤੇ ਮੈਂ ਨਾ ਕਿਆ ਰਾਤੀ ਐਂਡ ਕਰਾਈ ਅਸੀਂ, ਉਹ ਸਾਰੇ ਜਾ ਕੇ ਵੇਖੋ। ਤੇ ਫਿਰ ਅਸੀਂ ਜਾਂਦੇ ਵਿਆਹ ਵਾਲੇ ਘਰੇ ਤੇ ਫਿਰ ਅੱਗੇ ਅੱਗੇ ਤੁਹਾਨੂੰ ਵਿਖਾਉਂਦੇ ਆ।
ਛੜੇ ਛੜੇ ਨਾ ਸਮਝੋ ਲੋਕੋ, ਛੜੇ ਬੜੇ ਗੁਣਕਾਰੀ। ਨਾ ਛੜਿਆਂ ਨੂੰ ਫੜਾ ਫਣਸੀ, ਨਾ ਕੋਈ ਲੱਗੇ ਬਿਮਾਰੀ। ਉਹ ਦੇਸੀ ਘਿਓ ਦੇ ਪਕਣ ਪਰੌਂਠੇ, ਮੁਰਗੇ ਦੀ ਤਕਰਾਰੀ। ਓਏ ਹੁਣ ਛੜਿਆਂ ਨੇ ਅਸਲ ਵਾਲੀ ਫੁਕਣੋਂ ਹਟ ਗਈ ਦਾੜ੍ਹੀ। ਮੋਜਾਂ ਹੀ ਮੋਜਾਂ ਤੇ ਅਟਲ ਬਹਾਰੀ।
ਵਿਆਹ ਵਾਲਾ ਮੁੰਡਾ ਜੀ, ਵਿਆਹ ਵਾਲਾ ਮੁੰਡਾ, ਚਾਅ ਵੇਖੋ ਕਿੰਨਾ ਵਿਆਹ ਵਾਲੇ ਮੁੰਡੇ ਨੂੰ। ਆ ਵਿਆਹ ਵਾਲਾ ਮੁੰਡਾ ਜੀ। ਓਏ ਓਏ ਓਏ। ਲਓ ਮਿੱਤਰੋ, ਵਿਆਹ ਵਾਲੇ ਘਰ ਤੇ ਆ ਗਏ, ਤਿਆਰੀਆਂ ਪੂਰੀਆਂ ਚੱਲਣ ਦੀਆਂ, ਸਾਨੂੰ ਉਡੀਕਣ ਦੇ ਤੇ ਗੱਡੀ ਸ਼ਿੰਗਾਰ ਲਈ ਆ। ਬਾਕੀ ਵਿਖਾਉਂਦੇ ਅੱਗੇ ਅੱਗੇ ਤੁਹਾਨੂੰ। ਬੈਠਾ ਕਿੱਥੇ ਵੀਰ? ਤੇਰਾ ਵਿਆਹ ਹੀ ਖੁਸ਼ ਹੋ ਜਾ। ਜਿੰਨੀ ਰਾਤੀ ਐਕਸਾਈਟਮੈਂਟ ਨਾ ਲੋ ਜਿਹੀ ਲੱਗਣ ਦੀ ਹੁਣ।
ਲੱਗ ਜਾਣਾ ਵੀ ਦੋ ਤਿੰਨ ਵੀਜ਼ਾ
ਇਹ ਲੋ, ਵਿਆਹ ਵਾਲੇ ਸਾਨੂੰ ਤੰਗ ਕਰਦੇ ਹੀ ਆ ਜਾਓ ਆਏ ਤੇ ਆਪ ਅਜੇ ਵਿਆਹ ਵਾਲੇ ਮੁੰਡੇ ਨੂੰ ਵਟਣਾ ਲੱਗਣ ਦਿਆ। ਤੇ ਸਾਡੀ ਨੀਂਦ ਖਰਾਬ ਕਰਤੀ।
ਚਲੋ ਤੂੰ ਪੁੱਤ।
ਏਦਾਂ ਕਰਿਓ ਹੱਥ।
ਚੱਲ ਭਾਈ, ਆਸੇ ਪਹਿਲੇ।
ਬੁੱਕਲ ਮਾਰ ਲਓ ਇੱਕ ਚੰਗੀ ਤਰ੍ਹਾਂ।
ਹੁਣ ਪਾਣੀ ਲੈਣਾ ਇੱਥੇ ਥੋੜਾ।
ਪਿੱਛੇ ਉੱਤੇ ਓਏ ਕਾਕੇ ਦੇਖ ਲਓ।
ਚਲੋ ਜੀ।
ਮਾੜੇ ਲੈ ਕੇ ਆਇਓ।
1x ਡਿਆ ਵਾ।
ਬਾਕੀ ਖੈਰ ਸੁਣਾ ਸਾਰੀ। ਆ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿ ਆ ਵਿਆਹ ਤੇ ਆ ਖਿਚੜੀ ਜੀ ਕਿਉਂ ਖਾਂਦੇ, ਇਹ ਕਾਹਦਾ ਸ਼ਗਨ ਹੁੰਦਾ, ਮਤਲਬ ਕੀ ਹਿਸਾਬ ਕਿਤਾਬ ਹੁੰਦਾ ਇਹਦਾ? ਲੋਹੜੀ ਦੇ ਗੀਤ ਕਦੋਂ ਚੜ੍ਹਨਾ? ਮਿੱਤਰੋ, ਪੱਗ ਤੇ ਬੰਨ੍ਹ ਆਏ ਤੁਸੀਂ ਵੇਖਿਆ, ਮੈਨੂੰ ਤੇ ਇਹ ਕਿ ਇੱਕ ਦੋ ਜਾਣਿਆਂ ਦੇ ਬੰਨ੍ਹਣੀ, ਪਰ ਕਰਦੇ ਕਰਦੇ 7-8 ਪੱਗਾਂ ਬੱਝ ਗਈਆਂ ਤੇ ਟਾਈਮ 10:30 11 ਹੋ ਗਏ ਆ। ਤੇ ਬਸ ਹੁਣ ਅਸੀਂ ਜਾ ਕੇ ਰੈਡੀ ਹੋਣ ਲੱਗੇ, ਸਾਨੂੰ ਵੀ ਗਾਲਾਂ ਪੈਂਦੀਆਂ ਕਿ ਆ ਜਾਓ, ਹੋਇਓ ਤੁਸੀਂ ਵੀ ਰੈਡੀ। ਓਏ ਏਸੀ ਲਾ ਦਿਓ ਓਏ, ਗਰਮੀ ਯਾਰ ਬੜੀ ਹੋ ਗਈ। ਗਰਮੀ 'ਚ ਇੱਕ ਵਿਆਹ ਵੇਖਣ ਦਾ ਨਾ ਉਹੋ ਜਿਹਾ ਸਵਾਦ ਜਿਹਾ ਨਹੀਂ ਆਉਂਦਾ, ਨਾਲੇ ਇੱਕ ਪੱਗ ਬੰਨ੍ਹਣੀ ਹੁੰਦੀ ਗਰਮੀ 'ਚ ਮੱਥੇ ਜਿਹੇ ਤੇ ਆ ਜਾਂਦੀ ਆ। ਚਲੋ ਕੋਈ ਗੱਲ ਨਹੀਂ, ਪਰ ਬਾਕੀ ਤੁਸੀਂ ਉਹ ਵਲੋਗ ਵੇਖ ਲਿਆ, ਉਹ ਦੂਜੇ ਵੇਖ ਲਿਆ ਕਿ ਰਾਤ ਜੋ ਇਹਦੀ ਖਰੂਦ ਪਾਇਆ ਤੇ ਓਏ ਹੋਏ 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 ਕਾਹਨੂੰ ਗੱਲਾਂ ਕਰਾਤੀਆਂ ਮੈਂ ਨਾ ਇੱਥੇ ਤੇ। ਉਹ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਚੋਬਰ ਹੋ ਗਏ ਨੇ ਤਿਆਰ। ਤੇ ਅੱਜ ਸਾਨੂੰ ਵਿਆਹ ਵੀ ਦੋ ਦੋ ਨੇ, ਜਿਵੇਂ ਕਿ ਤੁਹਾਨੂੰ ਪਹਿਲਾਂ ਸ਼ਾਇਦ ਦੱਸਿਆ ਕਿ ਪਤਾ ਨਹੀਂ, ਇੱਕ ਹੈਗਾ ਪ੍ਰਿੰਸ ਦੀ ਭੈਣ ਦਾ ਤੇ ਇੱਕ ਦਾ ਤੁਹਾਨੂੰ ਪਤਾ ਹੀ ਆ। ਤੇ ਅਜਨਾਲਾ ਬਾਈਟ ਵਾਲੇ ਹੋ ਗਏ ਨੇ ਰੈਡੀ। ਲੁੱਕ ਆਪਣੀ ਕੁਛ ਥੱਲੇ ਤੋਂ ਦਿਖਾਉਣਾ ਤੁਹਾਨੂੰ। ਚਲੋ ਰੈਡੀ ਸ਼ੈਡੀ ਹੋ ਗਏ ਆ ਬਸ ਹੁਣ। ਤੇ ਟਾਈਮ ਯਾਰ ਹੋ ਗਿਆ ਜੇ 12:45 ਤੇ ਹੁਣ ਅਸੀਂ ਚੱਲੇ ਆ ਪਹਿਲਾਂ MR 'ਚ ਆ, ਪ੍ਰਿੰਸ ਵੱਲ ਚੱਲੇ ਆ, ਪ੍ਰਿੰਸ ਤੋਂ ਬਾਅਦ ਫਿਰ ਅੱਗੇ ਜਾਵਾਂਗੇ TR 'ਚ। ਤੇ ਚਲੋ ਜਾ ਕੇ ਅੱਗੇ ਤੁਹਾਨੂੰ ਦਿਖਾਉਂਦੇ ਆ, ਰੌਣਕਾਂ ਵੱਜਣਗੀਆਂ ਸ਼ਾਮਾਂ ਤੱਕ। ਬਸ ਵਲੌਗ ਨੂੰ ਕੰਟੀਨਿਊ ਜ਼ਰੂਰ ਵੇਖਿਓ, ਥੋੜਾ ਜਿਹਾ ਵਲੌਗ ਲੰਬਾ ਹੋ ਸਕਦਾ ਪਰ Enjoy ਕਰਾਂਗੇ ਪੂਰਾ। MR resort ਦੇ ਵਿੱਚ ਤੇ ਆ ਗਏ ਜੇ ਪਹਿਲੇ ਵਿਆਹ। ਇੱਥੇ ਤੇ ਜੇ ਸਭ ਸੁੰਨਸਾਨ ਜਿਹਾ ਹੀ ਆ, ਕੁਝ ਡੀਜੇ ਡੂਜੇ ਵਾਲੀ ਵਾਈਬ ਨਹੀਂ ਹਜੇ ਆ ਰਹੀ। ਚਲੋ ਕੋਈ ਨਾ। ਕਹਿੰਦੇ ਮਹਾਨ ਹਸਤੀਆਂ ਪਹੁੰਚ ਚੁੱਕੀਆਂ ਨੇ, ਪਹੁੰਚ ਚੁੱਕੀਆਂ ਨੇ।
ਉਹ ਕਹਿੰਦੇ ਕੁੜੀ ਦੇ ਭਰਾ ਵੱਲੋਂ ਸ਼ਗਨ ਹੈ।
ਕੁੜੀ ਦੇ ਭਰਾ ਲੋ ਹੈਲੋ ਮਲਾਈ ਜਾ ਰਹੀ ਆ।
ਖਾਦਾ ਕੱਖ ਨਹੀਂ।
ਵਧਾਈ ਹੋਵੇ ਭਰਾ ਬਹੁਤ ਬਹੁਤ। ਮੋਟਾ ਕਿਤੇ ਉਹਨੂੰ ਤਾਰ ਤੋਂ ਗੱਡੀ 'ਚ ਰਹਿਣਾ ਉਹਨੇ।
ਉਹ ਲਿਮਕਾ ਲੈਣ ਚੱਲਾ ਸ਼ਾਇਦ ਫੇਰ ਉਹ।
ਅੱਛਾ ਬਸ ਟੋਪੀ ਲਾ ਕੇ ਦਿਖਾ ਦਿਓ ਇੱਕ ਵਾਰੀ। ਤੁਹਾਡੇ ਫੈਨਸ ਜਿਹੜੇ ਹੈਗੇ ਨਾ, ਜਿਹੜੇ ਅਜਨਾਲੇ ਬਾਈਟ ਦਾ ਤੁਹਾਡੇ ਫੈਨਸ ਹੈਗੇ ਆ, ਉਹ ਬੜੇ ਜੁੜੇ ਹੈਗੇ। ਕਹਿੰਦੇ ਵਾਲ ਵੇਖਣੇ ਇੱਕ ਵਾਰੀ, ਇੱਕ ਵਾਰੀ ਵਿਖਾ ਦਿਓ ਵਾਲ, ਵਿਖਾ ਦਿਓ ਇੱਕ ਵਾਰੀ, ਵਿਖਾ ਦਿਓ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਆਏ ਹਾਏ ਹਾਏ ਹਾਏ, ਓਏ ਓਏ
ਜ਼ਿਆਦਾ ਨਾ ਧੱਕਾ ਕਰਿਆ ਕਰ।
ਮੰਨਦੇ ਕਿੱਦਾਂ ਲੱਗਣ ਦੇ ਵੀਰੇ? ਤੁਸੀਂ ਰਿਵਿਊ ਕੁਝ ਦੇਣਾ ਚਾਹੁੰਦੇ ਹੋ?
ਪੂਰਾ ਘੈਂਟ।
ਪੂਰਾ ਘੈਂਟ। ਕਿੰਨੇ 100 ਚ ਕਿੰਨੇ ਨੰਬਰ?
ਇਹ 100 ਚੋਂ 45 45।
ਹਾਂ ਤੁਸੀਂ ਕਹਿੰਦੇ ਪੂਰਾ ਘੈਂਟ ਲੱਗਣਾ, 100 ਚ 45 ਨੰਬਰ ਦੇ ਦੇ।
ਨਹੀਂ, ਉਹਨੂੰ ਕਹਿਣਾ ਨਾ, ਉਹਨੂੰ ਇਹ ਨਹੀਂ ਪਤਾ ਲੱਗਦਾ, ਪਰਸੈਂਟੇਜ ਨਹੀਂ ਪਤਾ ਲੱਗਦੀ।
ਹਾਂ ਵੀਰੇ ਦੋ ਕਾਰਡ ਹੀ ਹੁਣ, ਇੱਕ ਚ ਸਗਨ ਜੇ ਤੇ ਇੱਕ ਚ ਖਾਲੀ ਜੇ, ਇੱਕ ਚ ਡਿਜ਼ਾਈਨ ਜੇ, ਡਿਜ਼ਾਈਨ ਸੇਮ ਹੈ, ਇੱਕ ਚ ਪੈਸੇ ਤੇ ਇੱਕ ਚ
ਓਏ, ਇੱਕ ਤਾਂ ਡਿਜ਼ਾਈਨ ਅਲੱਗ ਤੇ ਇੱਕ ਸਾਰਾ ਡਿਜ਼ਾਈਨ ਤੇ ਸੇਮ ਹੀ ਆ। ਮੈਂ ਵੇਖੀ ਬਸ ਸਾਈਡ ਲੈਫਟ ਰਾਈਟ ਹੀ
ਮੈਨੂੰ
ਖਾਲੀ ਆ।
ਲੈਫਟ ਰਾਈਟ ਹੀ।
ਵੇਖਣਾ ਪੈਣਾ ਐਨਕਾਂ ਕਿਹੜਾ।
ਉਹਦਾ ਬਸ ਏਦਾਂ ਏਦਾਂ ਕਲਿੱਕ
ਤੇਰੀ ਸ਼ਰਟ ਨਾ ਮੈਚ ਕੰਧਿਆ ਰੱਖੀ ਇੱਧਰ ਸਾਈਡ।
ਹੈ
ਆਹ ਲੈ ਸਾਦਾ ਮੈਂ ਜਦ ਕਰਦਾ ਵੈਸੇ ਜੇ ਕਰਦੀ ਆ ਜਾਂ ਲੋਕ
ਜੇ ਇਹਦੀ ਜੇਬ ਚ ਪਾ ਦਿੱਤਾ ਜਾਵੇ, ਲਓ ਕੀਤਾ ਜਾਵੇ।
ਲੋਕ ਕੀਤਾ ਜਾਏ, ਲੋਕ ਕੀਤਾ ਜਾਏ, ਕੀਤਾ ਜਾਏ।
ਵਧੀਆ ਨਜ਼ਾਰੇ ਆ ਸਾਰੇ ਜੰਮੂ ਜੰਮੂ ਚ ਆ।
ਆ ਪਹੁੰਚ ਚੁੱਕੇ ਆ।
ਚੰਗਾ ਸੁਖਮਨ ਬਈ।
ਓਕੇ, ਬਾਏ ਬਾਏ। ਤੇ ਹੁਣ ਓਏ
ਇਹ ਸਾਡਾ ਵੀਰ ਐਡੀਟਰ ਜੇ, ਇਹ ਮੇਰੇ ਵਲੌਗ ਜਿਹੜੇ ਨਾ ਇਹ ਸਾਰੇ ਐਡਿਟ ਕਰਦਾ ਜੇ। ਜੇ ਕੋਈ ਕਮੀ ਪੇਸ਼ੀ ਹੁੰਦੀ ਜਾਂ ਕੁਝ ਹੁੰਦੀ ਕੋਈ ਗੱਲਬਾਤ, ਇਹਨੂੰ
ਜੀ ਆਰ ਫੈਨ,
ਇਹਦੀ ਆਈਡੀ ਜਾਗੜੀ ਆ ਬਣਾ ਕੇ।
ਇਹਦੀ ਆਈਡੀ ਤੇ ਜਾ ਕੇ ਇਹਨੂੰ ਗਾਲਾਂ ਗੂਲਾਂ ਕੱਢ ਦਿਆ ਕਰੋ, ਠੀਕ ਹੈ ਨਾ?
ਜੀ ਆਰ ਫੈਂਸ ਅਗਲੀ ਲਾਈਨ 'ਚ ਚੱਲੇ ਜੇ, ਉਸ ਤੋਂ ਬਾਅਦ ਸੀਜ਼ਨ ਹੋਣਾ, ਇਹ ਤੇ ਕਾਰਡ ਰੱਖਿਓ ਭਾਵੇਂ ਖਾਲੀ ਆ।
ਚੱਲੇ ਬਸ। ਚੋਰ ਤੇ ਵੇਖ ਕੇ ਸ਼ਕਲ ਲੱਗਣ ਦਿਆ ਕੌਣ ਆ, ਤੇਰੀ ਥੰਬਨੇਲ ਲਾਉਣਾ ਤੇਰੀ ਉਹ ਫੋਟੋ ਦਾ। ਵਾਹ ਮਿੱਤਰੋ, ਵੇਖ ਲਿਆ ਤੁਸੀਂ ਇੱਥੋਂ ਦਾ ਮਾਹੌਲ ਚਾਲ ਠੀਕ ਠਾਕ ਆ। ਹੁਣ ਆਪਾਂ ਆਪਣੇ ਜਾਂਦੇ ਆ ਜੀ TR palace ਚ, ਉੱਥੇ ਜਾ ਕੇ ਆਪਾਂ ਕਰਾਉਂਦੇ ਆ ਲਾਲਾ ਲਾਲਾ।
ਯੈਸ।
ਉੱਥੇ ਆਪਣੇ ਬੰਦੇ ਆ ਗਏ ਕਿਉਂਕਿ ਉੱਥੇ ਫੇਰੇ ਹੁੰਦੇ ਸੀ ਆਪਣੇ Jago ਸ਼ਹੀਦ ਗੁਰਦੁਆਰਾ ਸਾਹਿਬ, ਤੇ ਉਧਰ ਉਹ ਵੀ ਆ ਗਏ ਤਾਂ ਅਸੀਂ ਇੱਧਰੋਂ ਚੱਲੇ ਆ ਤੇ ਉੱਥੇ ਜਾ ਕੇ ਹੁਣ ਤੁਹਾਨੂੰ ਮਿਲਦੇ ਆ। ਲਓ ਵੀ ਮਿੱਤਰੋ, ਟੀਆਰ ਵਿਲੇਜ ਇੱਥੇ ਆ ਗਏ ਆ ਤੇ ਹਜੇ ਬਰਾਤ ਬਰਾਤ ਕਹਿੰਦੇ ਹਜੇ ਉਹ ਵੈਸੇ ਆਏ ਨਹੀਂ ਮੁੰਡੇ। ਬਾਕੀ ਕੋਈ ਗੱਲ ਨਹੀਂ, ਆਪਾਂ ਜਾਂਦੇ ਆ, ਵੇਖਦੇ ਆ ਮਾਹੌਲ ਚੱਲ ਕੀ ਆ। ਤੇ ਐਨਕ ਦੱਸੋ ਸਹੀ ਲੱਗ ਰਹੀ ਆ ਮੈਨੂੰ? ਪਹਿਲੀ ਵਾਰੀ ਮੈਂ ਇਦਾਂ ਦੀ ਐਨਕ ਲਾਈ ਆ, ਜਰੂਰ ਦੱਸੋ ਸਾਰੇ ਸਹੀ ਲੱਗ ਰਹੀ ਆ।
ਕੀ ਗੱਡੀ ਤੇ ਲਾਤੀ ਜੀ ਟਿਕਾਣੇ ਦੇ ਟਿਕਾਣੇ ਦੇ।
ਇੱਥੇ ਮੈਨੂੰ ਲੱਗ ਮੈਂ ਕਹਿੰਦੇ ਇਹਨੂੰ ਕਿ ਉਹਨਾਂ ਤੱਕ ਗੱਡੀ 'ਚ ਬੈਠੇ ਰਹਿੰਦੇ ਜਿੰਨ ਤੱਕ ਆਪਣੇ ਬੰਦੇ ਨਹੀਂ ਆਉਂਦੇ, ਕਿਉਂਕਿ ਨਾਲ ਬੰਦੇ ਹੋਣ ਫਿਰ ਵਾਈਬ ਗੁੱਡ ਜੀ ਬਣਦੀ ਆ, ਉਦਾਂ ਫਿਰ ਵਾਈਬ ਜੀ ਨਹੀਂ ਨਾ ਹੁੰਦੀ। ਗਾਣੇ ਦੀ ਬੇਸ ਬਾਹਰ ਚੈੱਕ ਕਰਨ ਗਿਆ, ਮੈਂ ਲੋਕ ਲਾਤਾ, ਗਰਮੀ 'ਚ ਮਰਨ ਡਿਆ। ਗਰਮੀ ਯਾਰ ਸੱਚੀ ਬੜੀ, ਤੇ ਅਜੇ ਤੱਕ ਉਹ ਆਏ ਹੋਣੀ ਜੇ ਬੰਦੇ। ਤੇ ਵੇਖੇ ਤੇ ਕੀ ਹੋਇਆ?
ਗਰਮੀ ਬੜੀ ਭੂਆ ਬਾਹਰ, ਅੰਦਰ ਸੁੱਤਰੀ ਕੰਮ। ਹਾਂ,
ਲਓ ਜੀ ਮਿੱਤਰੋ, ਗੱਡੀ ਤੇ ਆ ਗਈ ਜੀ ਵਿਆਹ ਵਾਲੀ। ਵਿਆਹ ਵਾਲਾ ਮੁੰਡਾ ਕਿੱਥੇ ਬੈਠਾ?
ਉਹ ਵੇ ਬੈਠਾ ਸਾਹਮਣੇ, ਕੋਲ ਬੈਠ ਪਾ ਲਿਆ ਏ।
ਉਧਰ ਫਾਦਰ ਸਾਹਿਬ ਉਤਰੇ ਨੇ। ਫਾਈਨਲੀ ਜੀ ਅਸੀਂ ਆ ਗਏ ਹਾਂ ਜੀ ਟੀਆਰ ਵਿਲੇਜ। ਜਾਣ ਦੇ
ਬਾਪੂ ਜੀ
ਕੀ ਆਂਦਾ?
ਇੱਕ ਟਾਈਮ
ਓਕੇ ਆ।
ਵੀਰ ਗੁੱਸਾ ਨਹੀਂ ਕਰਨਾ।
ਵੀਰ ਲਿਆ ਕੇ ਤੇ ਦੇਣੀਆਂ ਪੈਣੀਆਂ, ਪਹਿਲਾਂ ਲਿਆ ਦਈਏ। ਜ਼ਿੰਮੇਵਾਰੀ ਵਾਲਾ ਬਣ ਗਿਆ ਬੰਦਾ ਤੂੰ।
ਹਾਂ ਮਾਮਾ, ਵਿਆਹ ਤੇ ਹੋਰ ਕੋਈ ਖਾ ਕੇ ਰੱਜਿਆ ਨਹੀਂ ਜਿਹੜਾ ਸਲਾਦ ਖਾਣ ਲੱਗ ਗਿਆ।
ਚੰਗੀਆਂ ਚੀਜ਼ਾਂ, ਤਾਕਤ ਵਾਲੀਆਂ ਚੀਜ਼ਾਂ ਖਾਈ ਦੀਆਂ ਵੀਰ।
ਹਾਂ, ਉਹ ਹਜੇ ਹੋਰ ਵੀ ਰੱਖੀ ਜਾਂਦਾ, ਮੈਂ ਹੋਰ ਇੱਕ ਪਲੇਟ ਫੜ ਫੜੀ ਯਾਰ, ਪਲੇਟ ਇੱਕ ਹੋਰ ਇਹ ਚ ਦਵਾ।
ਉਹ ਤੋਂ ਸਲਾਦ ਫੜੀ ਮੇਰਾ ਵੀਰ।
ਚੁੱਕ ਓਏ।
ਬਸ ਖੀਰਾ ਖੀਰਾ ਰੱਖ ਦੇ, ਬਾਕੀ ਚੱਲ ਜਾ।
ਇਹਨੂੰ ਕਰਨਾ ਫਿਰ।
ਭਾਜੀ ਇਧਰ ਆ ਦੇ, ਮੈਂ ਆ ਗਈ।
ਹਾਂਜੀ ਵੀਰ ਜੀ।
ਇਹਨੇ ਖੀਰਾ ਹੀ ਖਾਣਾ ਆ।
ਖੀਰਾ।
ਘਰੇ ਯਾਰ ਘਰੇ ਦੇ ਦੇ ਖੀਰੇ ਲੈ ਕੇ ਇਹਨੂੰ ਚਾਰ।
ਖੀਰਾ ਪਾਉ ਮੂੰਹ 'ਚ। ਲਓ ਜੀ ਲਓ। ਓਏ ਮੈਂ ਤੇ ਖਾਣਾ।
ਲਓ ਜੀ, ਚੱਲੇ ਆ ਜੀ ਘਰ ਨੂੰ ਬਸ ਹੁਣ। ਨਿਕਲੋ ਨਿਕਲੋ ਟਾਈਮ ਨਾਲ। ਅਸੀਂ ਵੀ ਮਗਰੇ ਆ ਗਏ ਤੁਹਾਡੇ। ਹਾਂਜੀ ਮਿੱਤਰੋ, ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਣ ਦੇ ਹੋਣਗੇ। ਵਧੀਆ ਲੱਗਾ like, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰਿਆਂ ਨੇ ਜਰੂਰ ਕਰਿਓ ਤੇ ਵਲੌਗ ਦੇ ਨਾਲ ਜੁੜੇ ਰਹੋ। ਹੋਏ ਤੇ ਲਹਿਰਾਂ ਬਹਿਰਾਂ ਵੱਜਣੀਆਂ ਜੇ। ਮਿੱਤਰੋ, 6:30 ਹੋ ਗਏ ਜੇ ਤੇ ਹੁਣ ਅਸਤਬਾਜ਼ੀਆਂ ਜੀਆਂ ਲੈਣ ਆਏ ਜੇ, ਦੂਜੇ ਸ਼ਾਟ ਲੈਣ ਆਏ ਜੇ ਤੇ ਸ਼ਾਟ ਨਹੀਂ ਲੱਭਣ ਦੇ ਕਿਉਂਕਿ ਅੱਜ ਲਾਸਟ ਸੰਡੇ ਨਾ, ਉਹਦੇ ਕਰਕੇ। ਤੇ ਬੰਦੇ ਸਾਰੇ ਫੋਨ ਕਰ ਕਰਕੇ ਯਾਰਾਂ ਮਿੱਤਰਾਂ ਨੂੰ ਸੱਦਣ ਦੇ ਕਿ ਕੋਈ ਦੁਕਾਨ ਖੋਲ ਦਿਓ। ਰੂਪ ਲਾਲ ਦੇ ਹੁਣ ਦੁਕਾਨ ਖੁਲਾਉਣ ਲੱਗੇ ਆ, ਉਹਦੇ ਕੋਲ ਸ਼ਾਟ ਲੈਣੇ ਆ। ਮਿੱਤਰੋ, 7 ਵੱਜ ਗਏ ਜੇ ਤੇ ਦੋ ਸ਼ਾਟ ਲੈ ਲਏ ਜੇ 100-100 ਸ਼ਾਟ ਵਾਲੇ, ਤੇ ਟਾਈਮ ਕਾਫੀ ਹੋਈ ਜਾਂਦੇ ਆ, ਬੰਦੇ ਸਾਡੇ ਢਿੱਲੇ ਬੜੇ ਆ। ਆਹ ਵੇਖੋ ਸ਼ਾਟ ਲਏ ਤੇ ਬਾਕੀ ਉਹ ਇੱਕ ਗੱਡੀ ਪਿੱਛੇ ਲੱਗੀ ਜੇ, ਉਹ ਹੁਣ ਡਿਸਪੋਜ਼ੇਬਲ ਲੈ ਆਂਦੇ ਜੇ, ਬਰਫ਼ ਲੈਣ ਵਾਲੀ ਜੇ। ਕੰਮ ਕਾਫੀ ਪਏ ਕਰਨ ਵਾਲੇ ਤੇ ਟਾਈਮ ਸਾਡੇ ਕੋਲ ਘੱਟ ਹੀ ਆ ਤੇ ਲੈਣ ਲੱਗੇ ਆ। ਬਾਕੀ ਇੱਥੇ ਨਾ ਗੱਲਾਂ ਵਾਲੇ ਜ਼ਿਆਦੇ ਆ, ਅਸੀਂ ਸਾਰੇ ਕੰਮ ਕਰਨ ਵਾਲੇ ਘੱਟ ਹੀ ਆ, ਉਹਦੇ ਕਰਕੇ ਟਾਈਮ ਲੱਗੀ ਜਾਂਦੇ ਆ। ਮਿੱਤਰੋ, ਆ ਗਏ ਜੇ ਅਸੀਂ ਘਰੇ ਤੇ ਟਾਈਮ ਹੋ ਗਿਆ ਜੀ 8 ਵੱਜ ਗਏ ਜੇ ਤੇ ਸ਼ਾਰਟ ਸ਼ਾਰਟ ਹੁਣ ਬਸ ਕੱਢ ਲਏ ਜੇ ਤੇ ਵਿਆਹ ਵਾਲਾ ਘਰ ਪੂਰੀ ਡੈਕੋਰੇਸ਼ਨ ਹੋਈ ਆ, ਉਹ ਤੁਸੀਂ ਅੱਗੇ ਅੱਗੇ ਵੇਖ ਹੀ ਲਓ।
ਸਾਡੇ ਨਾਲ ਪੰਗਾ ਨਾ ਨਹੀਂ ਤੈਨੂੰ ਦੱਸਦਾ ਕਰਦਾ।
ਆ ਚਾਚਾ, ਚਾਚਾ, ਚਾਚਾ ਕਿਹੜੇ ਪਿੰਡ?
ਅਸੀਂ ਬਦਮਾਸ਼ ਹੁੰਦੇ ਹੀ ਅਸੀਂ।
ਇਹਦਾ ਕੰਮ ਪੂਰਾ 100 ਤੇ ਹੋਇਆ ਪਿਆ ਆ। ਆਹ ਵੇਖ ਲਓ ਬਾਕੀ ਤੁਸੀਂ
ਦੀਪਕ।
ਪੂਰੀ ਲਾਲਾ ਲਾਲਾ ਕਰਾਵਾਂਗੇ। ਲਓ ਜੀ,
ਉਹ ਲਾਭ ਨੂੰ ਇੱਥੇ ਕਿ ਲੈ ਕੇ ਆ। ਛੇਤੀ ਕਰ, ਅੱਗ ਲੱਗ ਗਈ ਓ।
ਅੱਗ ਲੱਗ ਗਈ, ਛੇਤੀ ਬਾਹਰ ਆਇਆ।
ਉਹ ਲੱਗੀ ਅੱਗ।
ਓਏ ਹੁਣੇ ਠਾਹ ਦੀ ਆਵਾਜ਼ ਆਈ ਨਹੀਂ ਉਹਨੂੰ।
1 2 3, ਤੱਕ ਗਿਣਤੀ ਕਰ।
ਓਏ ਆ ਫੜਨ ਨਹੀਂ ਦਾ। ਉਧਰ ਵਿਆਹੀ ਜੋੜੀ ਆ ਗਈ ਜੇ। ਏਦਾਂ ਨਹੀਂ ਹੋਣੀ। ਉਹ ਹਾਂਜੀ ਵੀ ਮਿੱਤਰੋ, ਨਾਲ ਜੁੜੇ ਜੇ ਹਜੇ ਤੱਕ? ਜੇ ਤੇ ਜੁੜੇ ਜੇ ਤੇ ਸੱਚੀ ਯਾਰ ਤੁਹਾਨੂੰ ਨਾ ਸਾਰਿਆਂ ਨੂੰ ਦਿਲੋਂ ਧੰਨਵਾਦ ਹੈ ਜਿਹੜੇ ਤੁਸੀਂ ਹਜੇ ਤੱਕ ਵਲੌਗ ਵੇਖ ਰਹੇ ਜੇ। ਵਲੌਗ ਮੈਨੂੰ ਪਤਾ ਨਹੀਂ ਘੱਟੋ ਘੱਟ 20 ਮਿੰਟ ਦੇ ਅੰਦਰ ਅੰਦਰ ਹੀ ਹੋਏਗਾ, ਇੰਨਾ ਕੁ ਹੋਏਗਾ ਨਾ। ਤੇ ਤੁਸੀਂ ਸੱਚੀ ਯਾਰ ਦਿਲੋਂ ਧੰਨਵਾਦ ਤੁਹਾਡਾ ਸਾਰਾ, ਤੁਸੀਂ ਹਜੇ ਤੱਕ ਨਾਲ ਜੁੜੇ ਜੇ, 20 ਮਿੰਟ ਤੁਸੀਂ ਮੇਰੇ ਵਾਸਤੇ ਕੱਢੇ ਤੇ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਵਲੌਗ ਤੁਹਾਨੂੰ ਵਧੀਆ ਲੱਗਾ ਹੋਏਗਾ, ਇੰਜੋਇਮੈਂਟ ਜੀ ਕੀਤੀ। ਬਾਕੀ ਗਾਣੇ ਗੁਣੇ ਮੈਂ ਤਾਂ ਨਹੀਂ ਬਹੁਤੇ ਭੰਗੜਾ ਭੁੰਗੜਾ ਦਿਖਾਉਂਦਾ, ਫਿਰ ਗਾਣਿਆਂ ਦਾ ਇਸ਼ੂ ਜਿਹਾ ਆ ਜਾਂਦਾ, ਉਹਦੇ ਕਰਕੇ ਫਿਰ ਥੋੜਾ ਜਿਹਾ ਅਵੋਇਡ ਹੀ ਕਰੀਦਾ। ਬਾਕੀ Jago ਤੁਸੀਂ ਵੇਖੀ ਹੋਏਗੀ, ਜਿਹਨੇ ਨਹੀਂ ਵੇਖੀ, ਜਿਹਨੇ ਸਕਿਪ ਕੀਤਾ, ਉਹ ਜਾ ਕੇ Jago ਜ਼ਰੂਰ ਵੇਖਿਓ, ਬੜਾ ਉੱਤੇ ਵੀ ਛਦਾ ਕੁੱਟਿਆ ਸੀ। ਤੇ ਅੱਜ ਦਾ ਵਿਆਹ ਤੁਹਾਨੂੰ ਦਿਖਾਤਾ ਅੱਜ ਤੇ ਸਾਡਾ। ਤੇ ਕੱਲ ਵੀ ਅਸੀਂ ਘਰੇ ਜਾਂਦੇ ਜਾਂਦੇ ਸਾਨੂੰ ਕਾਫੀ ਟਾਈਮ ਹੋ ਗਿਆ, ਰਾਤੀ ਸੌਂਦਿਆਂ ਸੌਂਦਿਆਂ ਕਾਫੀ ਟਾਈਮ ਹੋ ਗਿਆ। ਤੇ ਹੁਣ ਸਾਡੇ ਪੈਰ ਪੂਰੇ ਪੀੜ ਹੋ ਰਹੇ ਸੀ ਤੇ ਉੱਥੇ ਵੀ ਛੱਡਣ ਨਹੀਂ ਦੇ, ਕਹਿੰਦੇ ਪਾਓ ਪਾਓ ਭੰਗੜਾ ਹੋਣੀ, ਆਖਿਆ ਫਤਿਹ ਆ, ਪੈਰ ਪੀੜ ਹੋਣ ਲੱਗ ਪਏ। ਬਾਕੀ ਵਲੌਗ ਵੀ ਵਧੀਆ ਲੱਗਾ ਹੈ ਤੇ like, ਕਮੈਂਟ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ। ਤੇ ਆਪਣੇ ਤਿੰਨ ਚਾਰ ਵਲੌਗ ਰਹਿ ਗਏ ਆ, ਸ਼ਿਮਲੇ ਵਾਲੇ, ਸੌਰੀ ਸ਼ਿਮਲੇ ਵਾਲੇ ਕਹਿ ਰਿਹਾ, ਮਨਾਲੀ ਵਾਲੇ, ਉਸ ਤੋਂ ਅੱਗੇ ਫਿਰ ਅਸੀਂ ਸਿਸੂ, ਅਟਲ ਟਨਲ, ਉਹ ਸਾਰੇ ਵਲੌਗ ਪਏ ਆ। ਉਹ ਬਹੁਤ ਘੈਂਟ ਜ਼ਬਰਦਸਤ ਵਲੌਗ ਆ, ਉਹ ਵੀ ਆਉਣ ਵਾਲੇ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਾ ਦਾਂਗੇ। ਤੇ ਪਿਛਲੇ ਵਲੌਗ ਵੀ ਜੋ ਆ ਕੇ ਜਰੂਰ ਵੇਖੋ ਸ਼ਿਮਲੇ ਵਾਲੇ, ਜਿਹਨੇ ਨਹੀਂ ਵੇਖੇ। ਤੇ ਵਲੌਗ ਨੂੰ ਇੱਥੇ ਤੱਕ ਹੀ ਰੱਖਦੇ ਆ। ਹੋਪ ਕਰਦੇ ਕਿ ਵਲੌਗ ਤੁਹਾਨੂੰ ਵਧੀਆ ਲੱਗਾ ਹੈਗਾ। ਤੇ ਯਾਰ ਇਦਾਂ ਹੀ ਸਾਰੇ ਸਪੋਰਟ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੁਹਾਡਾ ਕਿਹੜਾ ਕੁਝ ਜਾਣਦੇ ਆ ਯਾਰ, ਨਾ ਤੁਸੀਂ ਉੱਤੇ ਪੈਸੇ ਦੇ ਰਹੇ, ਨਾ ਕੋਈ ਗੱਲ ਨਾ ਕੋਈ ਬਾਤ। ਸਬਸਕ੍ਰਾਈਬ ਕਰੋ, ਗਾਂਹ ਸਪੋਰਟ ਕਰੋ, ਅਸੀਂ ਵੀ ਹੌਲੀ ਹੌਲੀ ਅੱਗੇ ਵਧੀਏ ਤੇ ਵਧੀਆ ਚੱਲ ਕੰਮ ਕਾਰ ਕਰੀਏ। ਤੇ ਚਲੋ ਠੀਕ ਹੈ ਫਿਰ, ਬਾਏ ਬਾਏ, ਰੱਬ ਰਾਖਾ।